ਕਰਤਲਈਤਾ ਦੇ ਵਿੱਚ ਸ਼੍ਰੀ ਗੁਰੂ ਰਵਦਾਸ ਮਹਾਰਾਜ ਜੀ ਦੇ ਕਮਿਟੀ ਹਾਲ ਨੂੰ ਲੈ ਕੇ ਜੋ ਬਿਵਾਦ ਸੀ ਜਿਹਨੂੰ ਪੂਰੇ ਪੰਜਾਬ ਦੇਸ਼ ਪ੍ਰਦੇਸ਼ ਵਿੱਚ ਗੁਰਦੁਆਰਾ ਸਾਹਿਬ ਦੇ ਬਿਵਾਦ ਦੇ ਨਾਂ ਤੇ ਪਹਾਰਿਆ ਗਿਆ ਉਸ ਸੰਬੰਧੀ ਕਮਿਸ਼ਨ ਕੋਲ ਸ਼ਿਰਕਤਾਂ ਆਈਆਂ ਸੀ ਦੋ ਸੁਣਵਾਈਆਂ ਹੋਈਆਂ ਔਰ ਅੱਜ ਮੈਂ ਦੋ ਸੁਣਵਾਈਆਂ ਤੋਂ ਬਾਅਦ ਪਿੰਡ ਮੌਕਾ ਦੇਖਣ ਆਇਆ ਸੀ ਸਾਰਾ ਪਿੰਡ ਸਾਰਾ ਨਗਰ ਸਾਰੇ ਮੋਤਵਰ ਇਲਾਕੇ ਦੇ ਇਕੱਠੇ ਕੀਤੇ ਸਾਰਾ ਪ੍ਰਸ਼ਾਸਨ ਨੇ ਬੜੀ ਮਸਤੀ ਦੀ ਦੇ ਨਾਲ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਹਿਯੋਗ ਦਿੱਤਾ ਔਰ ਉਹਦਾ ਨਤੀਜਾ ਇਹ ਹੋਇਆ ਅੱਜ ਜਿਹੜੀਆਂ ਲਗਾਤਾਰ ਬੈਠਕਾਂ ਚੱਲੀਆਂ ਕਿ ਜਿਹੜੀ ਪੰਚਾਇਤ ਦੋ ਧੜਿਆਂ 'ਚ ਵੰਡੀ ਹੋਈ ਸੀ ਪੂਰਾ ਪਿੰਡ ਦੋ ਧੜਿਆਂ 'ਚ ਵੰਡਿਆ ਹੋਇਆ ਸੀ ਉਹਨਾਂ ਨੇ ਆਪਣਾ ਏਕਾ ਕੀਤਾ ਉਸ ਏਕੇ ਦੇ ਵਿੱਚ ਜਿਹੜੇ ਫੈਸਲੇ ਹੋਏ ਆ ਉਹ ਮਾਜੋਕ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਲਿਖਤ ਵਿੱਚ ਲਿਆਂਦੇ ਗਏ ਆ ਮਾਨਯੋਗ ਸਰਪੰਚ ਸਾਹਿਬ ਇਹਨਾਂ ਮਤਿਆਂ ਦੇ ਵਿੱਚ ਇੱਕ ਮੋਟੀ ਮੋਟੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਕਿ ਜੋ ਦਾਸਕਨਾਲ ਚਾਰ ਮੜਲੇ ਦਾ ਰਕਬਾ ਆ ಗ್ರಾಮ ਪੰਚਾਇਤ ਗੈਰਮਮਕਨ ਗਰਾਊਂਡ ਦੇ ਨਾਮ ਹੈ ਉਸ ਵਿੱਚ ਗੁਰਦੁਆਰਾ ਸ਼੍ਰੀ ਗੁਰੂ ਅਰਬਦਾਸ ਮਹਾਰਾਜ ਜੀ ਦੇ ਸ਼ੈੱਡ ਦੇ ਸਾਹਮਣੇ ਜੋ ਕੰਧਾਂ ਇਸ ਰਕਬੇ ਵਿੱਚੋਂ ਢਾਈਆਂ ਗਈਆਂ ਸਨ ਔਰ ਟਾਉਂਦੇ ਹੋਏ ਜੋ ਕਾਰਵਾਈ ਕੀਤੀ ਗਈ ਸੀ ਉਹਨਾਂ ਕੰਧਾਂ ਨੂੰ ਉਸਾਰ ਕੇ ਡਾਕਟਰ ਬੀ ਆਰ ਅੰਬੇਡਕਰ ਭਵਨ ਤੱਕ ਕਮਿਊਨਿਟੀ ਹਾਲ ਬਣਾਇਆ ਜਾਵੇ ਇਹੋ ਜਿਹਾ ਮਤਾ ਸਰਬਸੰਪਤੀ ਨਾਲ ਪਿੰਡ ਦੀ ਪੰਚਾਇਤ ਨੇ ਪਾਸ ਕੀਤਾ ਹੈ। ਇਹਦੇ ਨਾਲ ਹੀ ਜਿਹੜਾ ਮੋਹਰੇ ਜਗ੍ਹਾ ਛੜਾਈ ਗਈ ਆ ਪਿੰਡ ਨਿਆਜ ਕਬਚੀ ਸੀ ਉਹਦੇ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਮਤੇ ਦੇ ਵਿੱਚ ਲਿਖਿਆ ਗਿਆ ਹੈ। ਔਰ ਇਹਦੇ ਨਾਲ ਹੀ ਇਹ ਲਿਖ ਦਿੱਤਾ ਆ ਕਿ ਜਿਹੜਾ ਇਹ 10 ਕਿਨਾਰ 4 ਮਲਡੇ ਦੀਆਂ ਜੋ ਕੰਧਾਂ ਢਾਈਆਂ ਆ ਇਹ ਚ ਦੁਬਾਰਾ ਸਾਰੀ ਕਰਾਈ ਜਾਵੇ ਇਹ ਵੀ ਮਤੇ ਦੇ ਵਿੱਚ ਇਹਦੀ ਕਾਪੀ PDF ਦੇ ਮਾਧਿਅਮ ਤੋਂ ਮਾਨ ਜੋ ਇਹ ਤੁਹਾਨੂੰ ਆ ਜਾਏ। ਉਹਦੇ ਚ ਦੁਬਾਰਾ ਧਾਇਆਂ ਗਈਆਂ ਦੁਬਾਰਾ ਸਾਈ ਕਰਾਈ ਕਰਾਈ ਜਾਵੇ ਅਤੇ ਬਾਕੀ ਰਕ ਵਿੱਚ ਪਾਰਕ ਬਣਾਈ ਜਾਵੇ ਇਹ ਵੀ ਪੰਚਾਇਤ ਨੇ ਸਰਬਸੰਮਤੀ ਨਾਲ ਮਤਾ ਜਿਹੜਾ ਆ ਉਹ ਪਾਇਆ ਹੈ ਇਸੇ ਨਾਲ ਇਹਦੇ ਚ ਇੱਕ ਜਿਹੜੀ ਅਗਲੀ ਗੱਲ ਹੈ ਜਿਹੜੀ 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 ਗਾਹਾਂ ਕਦੇ ਭਵਿੱਖ ਚ ਇਹ ਵਿਵਾਦ ਨਾ ਪੈਦਾ ਹੋਵੇ ਇਸ ਸੰਬੰਧੀ ਇਹ ਵੀ ਮਤਾ ਪਾਇਆ ਕਿ ਇਹ ਤਿਆਰ ਕਰਕੇ ਫਾਈਲ ਵੀਡੀਓ ਡੀਡੀਪੀ ਹੋ ਰਾਹੀਂ ਮਾਨਯੋਗ ਡਾਇਰੈਕਟਰ ਪਿੰਡੂ ਵਿਕਾਸ ਅਤੇ ਪੰਚਾਇਤ ਵਿਭਾਗ ਨੂੰ ਲੰਢਿੰਦੀ ਕਾਰਵਾਈ ਲਈ ਇਹ ਭੇਜਿਆ ਜਾਏਗਾ ਇਹ ਵੀ ਮਤਾ ਪਾਇਆ ਹੈ ਔਰ ਮੈਂ ਇਹਦੇ ਲਈ ਸੂਚੀ ਪੰਚਾਇਤ ਦਾ ਡਿਟੇਲ ਤੁਸੀਂ ਉਹਨੂੰ ਪੜ ਲਿਓ ਉਹਦਾ ਸ਼ੁਕਰੀਆ ਮੈਂ ਤੁਹਾਡਾ ਸਾਰਿਆਂ ਦਾ ਕਰਦਾ ਹੋਈ ਦੂਜੀ ਗੱਲ ਜਿਹੜਾ ਵਿਵਾਦ ਐਡਾ ਖੜਾ ਹੋਇਆ ਦੋ-ਦੋ ਮਤੇ ਪਏ ਉਹਦੇ ਵਿੱਚ ਜਿਹੜੀ ਅਸੀਂ ਪੂਰੀ ਜਾਂਚ ਪੜਤਾਲ ਕੀਤੀ ਆ ਕਿ ਕਿਉਂਕਿ ਪੰਚਾਇਤ ਪਿੰਡਾਂ ਦੇ ਲੋਕ ਹੋਣੇ ਹੁੰਦੇ ਆ ਸਰਪੰਚ ਸਾਹਿਬ ਦੇਖੋ ਗੁਰਸੇਖ ਚੇਰਾ ਆ ਪੂਰੀ ਪੰਚਾਇਤ ਬੀਬੀ ਸੰਧਰਾਣੀ ਜੀ ਆ ਬਲਵੀਰ ਕਲੇਰ ਜੀ ਆ ਸੰਦੀਪ ਪ੍ਰਦੀਪ ਪ੍ਰਦੀਪ ਸਿੰਘ ਜੀ ਆ ਸਾਰੇ ਤੁਸੀਂ ਔਰ ਉਹਦੇ 'ਚ ਜਿਹੜਾ ਜਾਣਕਾਰ ਹੁੰਦਾ ਉਹ ਉਹਨੇ ਜਾਣਕਾਰ ਨੇ ਗਾਈਡ ਕਰਨਾ ਹੁੰਦਾ ਕਿੱਥੇ ਕਮੀ ਰਹੇਗੀ ਕਿੱਥੇ ਪੇਸ਼ੀ ਰਹੇਗੀ ਇਹਦੇ 'ਚ ਸਾਨੂੰ ਇਹ ਨਜ਼ਰ ਆਇਆ ਕਿ ਪੰਚਾਇਤ ਸੈਕਟਰੀ ਨੇ ਇਹਦੇ 'ਚ ਥੋੜੀ ਅੰਗਿਲੀ ਰੱਖੀ ਆ ਇਹ ਵਿਵਾਦ ਇੰਨਾ ਵੱਡਿਆ ਵਧਿਆ ਆ ਉਹਦੇ ਲਈ ਅਸੀਂ ਡਿਪਾਰਟਮੈਂਟ ਨੂੰ ਇਹ ਨਿਰਦੇਸ਼ ਜਾਰੀ ਕਰ ਦਿੱਤਾ ਆ ਉਹਦੀ ਤੁਰੰਤ ਪ੍ਰਭਾਵ ਦੇ ਨਾਲ ਬਦਲੀ ਇਥੋਂ ਕਰ ਦਿੱਤੀ ਜਾਂਦੀ